ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਇਸ਼ੂ ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਵਾਸਤੇ ਆਇਆ ਹਾਂ ਬੜਾ ਵੱਡਾ ਇਸ਼ੂ ਹੈ ਬੜਾ ਚਿੰਤਾ ਦਾ ਵਿਸ਼ਾ ਹੈ ਤੇ ਕੇਂਦਰ ਦਾ ਇੱਕ ਹੋਰ ਹਮਲਾ ਹੈ ਪੰਜਾਬ ਤੇ ਪੰਜਾਬੀਆਂ ਤੇ ਕਹਿੰਦੇ ਜੇ ਕਿਸੇ ਪੀੜ੍ਹੀ ਨੂੰ ਆਪਦੇ ਵਿਰਸੇ ਤੋਂ ਆਪਦੇ ਕਲਚਰ ਤੋਂ ਆਪਦੇ ਇਤਿਹਾਸ ਤੋਂ ਦੂਰ ਕਰਨਾ ਹੋਵੇ ਤਾਂ ਉਹਨੂੰ ਉਹਦੀ ਮਾਂ ਬੋਲੀ ਤੋਂ ਦੂਰ ਕਰ ਦੇ ਮਾਂ ਬੋਲੀ ਹਰਕ ਨੂੰ ਪਿਆਰੀ ਹੁੰਦੀ ਹੈ ਤੇ ਸਾਡੀ ਮਾਂ ਬੋਲੀ ਤੇ CBSE ਦੇ 2025-26 ਦਾ ਜਿਹੜਾ ਕਰਿਕੂਲਮ ਜਾਂ ਪਾਠਕ੍ਰਮ ਆਇਆ ਉਹਦੇ ਵਿੱਚ ਬਹੁਤ ਵੱਡਾ ਹਮਲਾ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਗਿਆ ਜਦੋਂ ਵੀ ਕੋਈ ਬੱਚੇ ਪ੍ਰੀਖਿਆ ਦਿੰਦੇ ਆ ਹਰ ਸਾਲ CBSE ਦੀ ਜੇ ਮੈਂ ਗੱਲ ਕਰ ਲਵਾਂ ਤਾਂ ਆਪਦੇ ਕੰਪਲਸਰੀ ਸਬਜੈਕਟਸ ਦੇ ਨਾਲ ਨਾਲ ਇੱਕ ਰੀਜਨਲ ਲੈਂਗੁਏਜਸ ਦਾ ਗਰੁੱਪ ਬਣਿਆ CBSE ਦੇ ਕਰਿਕੂਲਮ 'ਚ ਜਿਦੇ 'ਚ ਉਹ ਆਪਣੀ ਰੀਜਨਲ ਲੈਂਗੁਏਜ ਚੂਜ਼ ਕਰਕੇ ਉਹਦੇ ਵਿੱਚ ਵੀ ਆਪਦਾ ਪ੍ਰੀਖਿਆ ਆਪਦਾ ਪੇਪਰ ਦੇ ਸਕਦੇ ਆ ਆ 2024-25 ਤੱਕ ਪੰਜਾਬੀ ਉਹਨਾਂ ਰੀਜਨਲ ਲੈਂਗੁਏਜਸ ਗਰੁੱਪ ਦਾ ਇੱਕ ਹਿੱਸਾ ਸੀ ਕਿਉਂਕਿ ਪੰਜਾਬ ਦੀ ਹਿੰਦੂਸਤਾਨ ਦੀਆਂ ਸਾਰੀਆਂ ਰੀਜਨਲ ਲੈਂਗੁਏਜਸ ਉਸ ਗਰੁੱਪ ਦਾ ਹਿੱਸਾ ਹੈ ਆ ਇੱਕ ਹੁਣ 2025-26 ਦਾ ਨਵਾਂ ਕਰਿਕੂਲਮ ਆਇਆ ਜਿਦੇ ਚ ਆ ਦੇਖੋ ਗਰੁੱਪ ਮੈਂ ਦਿਖਾ ਰਿਹਾ ਤੁਹਾਨੂੰ ਰੀਜਨਲ ਐਂਡ ਫੋਰਨ ਲੈਂਗੁਏਜਸ ਗਰੁੱਪ ਜਿਦੇ ਚ ਸਾਰੀਆਂ ਹਿੰਦੂਸਤਾਨ ਦੀਆਂ ਰੀਜਨਲ ਲੈਂਗੁਏਜਸ ਤੇ ਕਈ ਫੋਰਨ ਲੈਂਗੁਏਜਸ ਮੌਜੂਦ ਹੈ ਪਰ ਪੰਜਾਬੀ ਵਿੱਚੋਂ ਕੱਢ ਦਿੱਤੀ ਗਈ ਹੈ ਵੇਖੋ ਲੈਂਗੁਏਜ 1 ਇੰਗਲਿਸ਼ ਹਿੰਦੀ ਸਾਇੰਸ ਤੋਂ ਬਾਅਦ ਰੀਜਨਲ ਲੈਂਗੁਏਜਸ ਦੇ ਵਿੱਚ ਰਾਏ ਸੰਸਕ੍ਰਿਤ ਕਮਿਊਨੀਕੇਟਿਵ ਸੰਸਕ੍ਰਿਤ ਗੁਜਰਾਤੀ ਮਰਾਠੀ ਤੇਲਗੂ ਕਸ਼ਮੀਰੀ ਭਾਸ਼ਾ ਸਾਰੀਆਂ ਲੈਂਗੁਏਜਸ ਮੈਂ ਪੜਾਂ ਮੈਨੂੰ ਲੱਗਦਾ 25 30 ਲੈਂਗੁਏਜਸ ਹੈ ਪਰ ਪੰਜਾਬੀ ਵਿੱਚੋਂ ਗਾਇਬ 24 25 ਤੱਕ ਪੰਜਾਬੀ ਹਿੱਸਾ ਸੀ ਸੀਬੀਐਸਸੀ ਦੇ ਕਰਿਕੂਲਮ ਦਾ ਤੇ ਹੁਣ ਤੁਸੀਂ 25 26 ਦੇ ਨਵੇਂ ਕਰਿਕੂਲਮ ਚ ਪੰਜਾਬੀ ਕੱਢਤੀ ਇਹ ਕਿਸ ਸਾਜ਼ਿਸ਼ ਤੇ ਹੈ ਕੋਈ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਆ ਇਹਦੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਆ ਇਹਦੇ ਤੇ ਕੀ ਤੁਸੀਂ ਵੀ ਇਸ ਮਿਲੀ ਭੁਗਤ ਚ ਸ਼ਾਮਲ ਹੋ ਕੀ ਤੁਸੀਂ ਵੀ ਇਸ ਡਿਸੀਜਨ ਦੇ ਵਿੱਚ ਸ਼ਾਮਲ ਹੋ ਆ ਦੋ ਤਿੰਨ ਦਿਨ ਪਹਿਲਾਂ ਮਾਂ ਬੋਲੀ ਦੇ ਵਸ ਚਾਰ ਦਿਨ ਪਹਿਲਾਂ ਟੱਪ ਕੇ ਗਿਆ ਬੜੇ ਵੱਡੇ ਵੱਡੇ ਟਵੀਟ ਉਦੋਂ ਸਾਰਿਆਂ ਨੇ ਕੀਤੇ ਤੇ ਅੱਜ ਸਾਰੇ ਚੁੱਪ ਐ ਮੈਨੂੰ ਯਾਦ ਆ ਮੈਂ ਉਦੋਂ ਮਾਂ ਬੋਲੀ ਦਿਵਸ ਤੇ ਕਿਸੇ ਦਾ ਦੇਖ ਰਿਆ ਸੀ ਇੱਕ ਸ਼ਾਇਰ ਨੇ ਬੜਾ ਸੋਹਣਾ ਕਿਹਾ ਸੀ ਮੈਨੂੰ ਕਈਆਂ ਨੇ ਆਖਿਆ ਕਈ ਵਾਰੀ ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ ਮੈਨੂੰ ਇੰਜ ਲੱਗਦਾ ਮੈਨੂੰ ਆਖਦੇ ਨੇ ਤੂੰ ਆਪਣੀ ਮਾਂ ਨੂੰ ਕਹਿਣਾ ਮਾਂ ਛੱਡ ਦੇ ਤੇ ਅਸੀਂ ਆਪਣੀ ਮਾਂ ਨੂੰ ਕਿਵੇਂ ਛੱਡ ਸਕਦੇ ਆ ਆ ਤਾਂ ਹੈਰਾਨੀ ਦੀ ਗੱਲ ਐ ਬੜੀ ਚਿੰਤਾ ਦਾ ਵਿਸ਼ਾ ਵਿਸ਼ਾ ਕੀ ਜੇ ਤੁਸੀਂ ਆਪਦੀ ਮਾਂ ਬੋਲੀ ਦੀ ਲੜਾਈ ਨਹੀਂ ਲੜ ਸਕਦੇ ਤੇ ਫਿਰ ਕੌਣ ਲੜੂਗਾ ਫਿਰ ਤੁਸੀਂ ਕਾਦੀ ਲੜੋਗੇ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਕੀ ਸਿਖਾਓਗੇ ਜੋ ਇਤਿਹਾਸ ਜੋ ਕਲਚਰ ਜੋ ਵਿਰਸਾ ਤੁਸੀਂ ਆਪਦੀ ਮਾਂ ਬੋਲੀ ਚ ਪੜ੍ਹਾ ਸਕਦੇ ਹੋ ਤੁਸੀਂ ਫੋਰਨ ਲੈਂਗੁਏਜ ਚ ਨਹੀਂ ਪੜ੍ਹਾ ਸਕਦੇ ਉਹ ਜਜ਼ਬਾਤ ਹੀ ਨਹੀਂ ਆਉਂਦੇ ਉਹਦੇ ਵਿੱਚ ਇਸੇ ਕਰਕੇ ਜੇ ਤੁਸੀਂ ਦੱਖਣ ਚ ਦੇਖੋ ਬੜੀ ਵੱਡੀ ਲੜਾਈ ਐਮਕੇ ਸਟਾਲਿਨ ਲੜ ਰਿਹਾ ਜਿਹੜੇ ਤਾਮਿਲਨਾਡੂ ਦੇ ਮੁੱਖ ਮੰਤਰੀ ਹੈ ਕੀ ਅਸੀਂ ਐਨਈਪੀ ਨਹੀਂ ਲਾਗੂ ਕਰਾਂਗੇ ਚਾਹੇ ਸਾਨੂੰ 10000 ਕਰੋੜ ਰੁਪਈਆ ਤੁਸੀਂ ਦੇ ਦਿਓ ਕਿਉਂਕਿ ਇਹ ਸਾਡੀ ਜਿਹੜੀ ਲੋਕਲ ਕਲਚਰ ਹੈ ਉਹਨੂੰ ਖਤਮ ਕਰ ਰਹੀ ਹੈ ਤੁਸੀਂ ਇੰਪੋਜ਼ ਕਰ ਰਹੇ ਹੋ ਸਾਡੇ ਤੇ ਇੱਕ ਲੈਂਗੁਏਜ ਹੋ ਜਿਨੇ ਹਰ ਇੱਕ ਬੰਦੇ ਨੂੰ ਆਪਦਾ ਲੈਂਗੁਏਜ ਆਪਦੀ ਭਾਸ਼ਾ ਚੁਣਨ ਦਾ ਹੱਕ ਹੈ ਪਰ ਕਿਸੇ ਤੇ ਥੋਪੀ ਨਹੀਂ ਜਾ ਸਕਦੀ ਫੈਡਰਲਿਜ਼ਮ ਦਾ ਇਹ ਇਹ ਬਿਲਕੁਲ ਉਲਟ ਹੈ ਉਸ ਕਨਸੈਪਟ ਦੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਦੇ ਵਖਰੇਵੇਂ ਛੱਡ ਕੇ ਸਿਆਸੀ ਵਖਰੇਵੇਂ ਛੱਡ ਕੇ ਇਕੱਠੇ ਹੋਈਏ ਇਸ ਵੱਡੇ ਅਨਿਆਏ ਦੇ ਖਿਲਾਫ ਜਿਹਦੇ ਤਹਿਤ ਸਾਡੀ ਮਾਂ ਬੋਲੀ ਦੀ ਪੜ੍ਹਾਈ ਤੁਸੀਂ ਸਾਨੂੰ ਕਿਵੇਂ ਵਾਂਝੇ ਕਰ ਸਕਦੇ ਹੋ ਹਾਊ ਕੈਨ ਯੂ ਡਿਨਾਈ ਅਸ ਦਾ ਰਾਈਟ ਟੂ ਸਟੱਡੀ ਐਂਡ ਅਪੀਅਰ ਇਨ ਐਨ ਐਗਜ਼ਾਮ ਇਨ ਆਰ ਮਦਰ ਟੰਗ ਪੰਜਾਬੀ ਸੋ ਮੈਂ ਸਭ ਨੂੰ ਬੇਨਤੀ ਕਰਦਾ ਤਕੜੇ ਹੋ ਕੇ ਲੜਾਈ ਲੜੀਏ ਸ਼੍ਰੋਮਣੀ ਅਕਾਲੀ ਦਲ ਇਸ ਅਨਿਆਏ ਦੇ ਖਿਲਾਫ ਡਟਵੀਂ ਲੜਾਈ ਲੜੇਗਾ ਚਾਹੇ ਕਾਨੂੰਨੀ ਲੜਾਈ ਲੜਨੀ ਪਵੇ ਉਹ ਵੀ ਲੜਾਂਗੇ ਚਾਹੇ ਲੋਕਾਂ ਤੱਕ ਇਹ ਗੱਲ ਜਾਣੀ ਪਵੇ ਉਹ ਵੀ ਲਿਜਾਵਾਂਗੇ ਪਰ ਇਸ ਅਨਿਆਏ ਨੂੰ ਅਸੀਂ ਠੀਕ ਕਰਾ ਕੇ ਹਟਾਂਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ